ਐਨੀਵਰਸਰੀ ਵਾਲੇ ਦਿਨ ਇੱਕ ਕੁੜੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਘਰ ਦੇ ਕਮਰੇ ਦੇ ਬੈੱਡ ਦੇ ਉੱਤੇ ਪਈ ਉਸ ਦੀ ਲਾਸ਼ ਆ ਜਿਹੜੀ ਉਹ ਮਿਲੀ ਆ। ਤਾਂ ਸਹੁਰਾ ਪਰਿਵਾਰ ਕਹਿ ਰਿਹਾ ਹੈ ਕਿ ਕੁੜੀ ਨੇ ਖੁਦਕੁਸ਼ੀ ਕੀਤੀ ਹੈ, ਜਦਕਿ ਪੇਕਾ ਪਰਿਵਾਰ ਕਹਿ ਰਿਹਾ ਹੈ ਕਿ ਸਹੁਰੇ ਪਰਿਵਾਰ ਨੇ ਸਾਡੀ ਕੁੜੀ ਨੂੰ ਗਲ ਘੋਟ ਕੇ ਮਾਰਿਆ। ਤਾਂ ਸਹੁਰੇ ਪਰਿਵਾਰ ਦੇ ਉੱਪਰ ਪੇਕੇ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਹੁਰੇ ਪਰਿਵਾਰ ਨੇ ਸਾਡੀ ਕੁੜੀ ਨੂੰ ਗਲਾ ਘੋਟ ਕੇ ਮਾਰਿਆ, ਕਿਉਂਕਿ ਸਾਡੀ ਕੁੜੀ ਦੀ ਜਿਹੜੀ ਜੇਠ ਤੇ ਜਠਾਣੀ ਸੀ ਉਹ ਇਸ ਨੂੰ ਲਗਾਤਾਰ ਪਰੇਸ਼ਾਨ ਕਰਦੇ ਸੀ। ਸੱਸ ਦੇ ਵੱਲੋਂ ਵੀ ਇਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਲਗਾਤਾਰ ਘਰ ਦੇ ਵਿੱਚ ਕਲੇਸ਼ ਕੀਤਾ ਜਾ ਰਿਹਾ ਸੀ, ਕਿਉਂਕਿ ਜੇਠ ਜੇਠਾਣੀ ਤੇ ਸੱਸ ਇਸ ਕੁੜੀ ਨੂੰ ਇਹ ਗੱਲ ਕਹਿ ਰਹੇ ਸੀ ਕਿ ਜਿਹੜਾ ਪੁਰਾਣਾ ਘਰ ਹੈ ਤੁਸੀਂ ਉੱਥੇ ਜਾ ਕੇ ਰਹੋ। ਤਾਂ ਇਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਈ ਵਾਰ ਕਲੇਸ਼ ਆ ਜਿਹੜਾ ਉਹ ਵੀ ਹੁੰਦਾ ਰਹਿੰਦਾ ਸੀ। ਤਾਂ ਮ੍ਰਿਤਕ ਕੁੜੀ ਦੇ ਵੱਲੋਂ ਆਪਣੇ ਪਰਿਵਾਰ ਨੂੰ ਵੀ ਦੱਸਿਆ ਜਾਂਦਾ ਹੈ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਪਰ ਪਰਿਵਾਰ ਉਸ ਨੂੰ ਸਮਝਾ ਦਿੰਦਾ ਸੀ ਕਿ ਘਰ ਦੇ ਵਿੱਚ 100 ਤਰ੍ਹਾਂ ਦੀ ਗੱਲਬਾਤ ਆ ਜਿਹੜੀ ਉਹ ਹੁੰਦੀ ਰਹਿੰਦੀ ਆ। ਤਾਂ ਪੇਕੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਅਸੀਂ ਉਸ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕਰਦੇ ਸੀ, ਉਸ ਨੂੰ ਸਮਝਾਉਂਦੇ ਸੀ, ਤਾਂ ਜਦੋਂ ਇਸ ਦੀ ਮੌਤ ਹੋਈ ਆ ਤਾਂ ਸਾਨੂੰ ਅਚਾਨਕ ਫੋਨ ਆਉਂਦਾ ਸਹੁਰੇ ਪਰਿਵਾਰ ਦਾ ਕਿ ਤੁਹਾਡੀ ਕੁੜੀ ਦੀ ਮੌਤ ਹੋ ਗਈ ਆ। ਤਾਂ ਜਦੋਂ ਪੇਕਾ ਪਰਿਵਾਰ ਸਹੁਰੇ ਪਰਿਵਾਰ ਪਹੁੰਚਦਾ, ਸਹੁਰੇ ਘਰ ਜਾਂਦਾ, ਤਾਂ ਉੱਥੇ ਦੇਖਦਾ ਹੈ ਕਿ ਜਿਹੜਾ ਜੇਠ ਜੇਠਾਣੀ ਤੇ ਸੱਸ ਹੈ ਉਹ ਹੇਠਾਂ ਚਾਹ ਪੀ ਰਹੇ ਹੁੰਦੇ ਨੇ, ਜਦਕਿ ਕੁੜੀ ਉਹਨਾਂ ਦੀ ਉੱਪਰ ਬੈੱਡ ਦੇ ਉੱਤੇ ਲੰਮੀ ਪਈ ਹੁੰਦੀ ਆ, ਜਿਸ ਦੀ ਮੌਤ ਹੋਈ ਵੀ ਹੁੰਦੀ ਆ। ਤਾਂ ਹੁਣ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਹੁਰੇ ਪਰਿਵਾਰ ਨੇ ਸਾਡੀ ਕੁੜੀ ਦੀ ਗਲਾ ਘੋਟ ਕੇ ਮੌਤ ਕੀਤੀ ਆ। ਤਾਂ ਇੱਕ ਕੁੜੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਘਰ ਦੇ ਕਮਰੇ ਦੇ ਬੈੱਡ ਦੇ ਉੱਤੇ ਪਈ ਉਸ ਦੀ ਲਾਸ਼ ਆ ਜਿਹੜੀ ਉਹ ਮਿਲੀ ਆ। ਤਾਂ ਮਾਮਲਾ ਪਠਾਨਕੋਟ ਦਾ ਦੱਸਿਆ ਜਾ ਰਿਹਾ, ਜਿੱਥੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਕੁੜੀ ਦੀ ਮੌਤ ਹੋਈ ਆ। ਤਾਂ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਹੁਰੇ ਪਰਿਵਾਰ ਨੇ ਸਾਡੀ ਕੁੜੀ ਦਾ ਕਤਲ ਕੀਤਾ, ਉਸ ਨੂੰ ਗਲਾ ਘੋਟ ਕੇ ਮੌਤ ਦੀ ਘਾਟ ਉਤਾਰਿਆ। ਤਾਂ ਹੁਣ ਪੁਲਿਸ ਦੇ ਵੱਲੋਂ ਜੇਠ ਜਠਾਣੀ ਤੇ ਸੱਸ ਦੇ ਖਿਲਾਫ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਕਾਰਨ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਜੇਠ ਜਠਾਣੀ ਤੇ ਸੱਸ ਸੀ ਇਸ ਕੁੜੀ ਨੂੰ ਤੇ ਇਸ ਦੇ ਪਤੀ ਨੂੰ ਇਹ ਗੱਲ ਕਹਿ ਰਹੇ ਸੀ ਕਿ ਜਿਹੜਾ ਪੁਰਾਣਾ ਘਰ ਹੈ ਤੁਸੀਂ ਉੱਥੇ ਜਾ ਕੇ ਰਹੋ। ਤਾਂ 4 ਸਾਲ ਪਹਿਲਾਂ ਇਸ ਦਾ ਵਿਆਹ ਹੋਇਆ ਸੀ। ਇਸ ਗੱਲ ਨੂੰ ਲੈ ਕੇ ਕਈ ਵਾਰ ਘਰ ਦੇ ਵਿੱਚ ਕਲੇਸ਼ ਵੀ ਹੋ ਚੁੱਕਿਆ ਹੈ। ਜਿਹੜੀ ਕੁੜੀ ਇਹ ਮ੍ਰਿਤਕ ਸੀ, ਤਾਂ ਮ੍ਰਿਤਕ ਦੇ ਵੱਲੋਂ ਆਪਣੇ ਪਰਿਵਾਰ ਨੂੰ ਫੋਨ ਕਰਕੇ ਸਾਰੀ ਘਟਨਾ ਦੱਸੀ ਵੀ ਜਾਂਦੀ ਹੈ, ਪਰ ਪਰਿਵਾਰ ਆ ਜਿਹੜਾ ਇਸ ਨੂੰ ਸਮਝਾ ਦਿੰਦਾ ਕਿ ਕੋਈ ਨਾ, ਘਰ ਦੇ ਵਿੱਚ 100 ਤਰ੍ਹਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਤੇ ਇਹ ਕੁੜੀ ਚੁੱਪ ਕਰ ਜਾਂਦੀ ਹੈ। ਪਰ ਅਚਾਨਕ ਪੇਕੇ ਪਰਿਵਾਰ ਨੂੰ ਇਹ ਫੋਨ ਜਾਂਦਾ ਕਿ ਤੁਹਾਡੀ ਕੁੜੀ ਦੀ ਮੌਤ ਹੋ ਚੁੱਕੀ ਹੈ। ਤਾਂ ਜਦੋਂ ਪੇਕਾ ਪਰਿਵਾਰ ਸਹੁਰੇ ਘਰ ਜਾ ਕੇ ਦੇਖਦਾ ਤਾਂ ਉਹਨਾਂ ਦੀ ਕੁੜੀ ਬੈੱਡ ਦੇ ਉੱਤੇ ਲੰਮੀ ਪਈ ਹੁੰਦੀ ਆ, ਜਿਸ ਦੀ ਮੌਤ ਹੋਈ ਵੀ ਹੁੰਦੀ ਆ। ਤਾਂ ਹੁਣ ਪੇਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਨੇ ਤਿੰਨ ਦੇ ਖਿਲਾਫ ਮਾਮਲਾ ਜਿਹੜਾ ਉਹ ਦਰਜ ਕੀਤਾ।
ਮੇਰਾ ਨਾਮ ਭਾਈ ਅਮਿਤ ਮਹਾਜਨ ਹੈ। ਮੇਰੀ ਸਿਸਟਰ ਵਿਆਹੀ ਦੀ ਸੀਗੇ ਇੰਦਰਾ ਕਲੋਨੀ ਦੇ ਵਿੱਚ, ਗਲੀ ਨੰਬਰ 4.5 ਕੋਈ ਇਸ ਤਰ੍ਹਾਂ ਵਾ, 4, 4.5 ਵਿੱਚ, ਹਾਂਜੀ।
ਸਾਨੂੰ ਉਹਨਾਂ ਦੀ ਸੱਸ, ਮੇਰੀ ਸਿਸਟਰ ਵਿਆਹੀ ਦੀ, ਉਹਨਾਂ ਦੀ ਸੱਸ ਦਾ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੀ ਕੁੜੀ ਮਰ ਗਈ ਆ। ਅਸੀਂ ਕਿਹਾ ਕੁੜੀ ਕਿੱਦਾਂ ਮਰ ਗਈ? ਅਸੀਂ ਜਦੋਂ ਆਪਾਂ ਆਏ ਆ ਇੱਥੇ ਗੱਡੀਆਂ ਲਿਆ ਕੇ ਤੇ ਕਹਿੰਦੇ ਉਹਨੇ ਸੁਸਾਈਡ ਕਰ ਲਿਆ ਸੀਗਾ। ਸੁਸਾਈਡ ਵਾਲਾ ਤੇ ਉੱਥੇ ਕੋਈ ਗੱਲ ਹੀ ਨਹੀਂ ਹੈਗਾ। ਸੁਸਾਈਡ ਬੰਦਾ ਕਰਦਾ ਕੋਈ, ਜੇ ਸੁਸਾਈਡ ਜੇ ਕਿਸੇ ਨੇ ਕਰਨੀ ਆ ਤੇ ਕਿਤੇ ਬੰਦਾ ਸਟੂਲ ਰੱਖੇਗਾ, ਕੋਈ ਉੱਤੇ ਚੜ੍ਹੇਗਾ, ਕੋਈ ਗਲ ਵਿੱਚ ਪੱਟੀ ਪਾਏਗਾ ਜਾਂ ਕੁਛ। ਜਦੋਂ ਆਪਾਂ ਗਏ ਆ, ਇਹ ਥੱਲੇ ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਣ ਡੇ, ਨਾ ਕਿਸੇ ਨੂੰ ਦੱਸੇ ਦਾ ਸੀ ਤੇ ਨਾ ਕੋਈ ਕੁਛ ਸੀ। ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ। ਅਸੀਂ ਗਏ ਤੇ ਕਹਿੰਦੇ ਉੱਤੇ ਲੰਮੇ ਪਈ ਦੀ ਆ। ਅਸੀਂ ਗਏ ਤੇ ਉਹਨਾਂ ਨੇ ਬੈੱਡ ਦੇ ਉੱਤੇ ਲੰਮੇ ਪਾਏ ਦਾ ਸੀਗਾ। ਜਦੋਂ ਉਹਦੇ ਵੇਖਿਆ ਤੇ ਉਹਦੇ ਧੌਣ ਤੇ ਇੱਥੇ ਵੀ ਨਿਸ਼ਾਨ ਸੀ, ਇੱਥੇ ਵੀ ਨਿਸ਼ਾਨ ਸੀਗੇ, ਉਹਦੀ ਪੈਰਾਂ ਤੇ ਵੀ ਨਿਸ਼ਾਨ ਸੀ। ਉਹ ਸੁਸਾਈਡ ਨਹੀਂ ਹੈਗੀ, ਉਹ ਇਹ ਜੇਠ ਜਠਾਣੀ ਨੇ ਫੜ ਕੇ ਉਹਦਾ ਗਲਾ ਨੱਪ ਕੇ ਉਹਨੂੰ ਮਾਰਿਆ ਵਾ। ਇਹ ਤਿੰਨਾਂ ਨੇ ਮਿਲ ਕੇ ਉਹਦਾ ਕਤਲ ਕੀਤਾ ਵਾ। ਸਿਰਫ ਉਹਨਾਂ ਨੂੰ ਉਹਨੇ ਹਰਾਸਮੈਂਟ ਕੀਤੇ ਦਾ ਸੀਗਾ, ਹਰਾਸਮੈਂਟ ਕੀਤੇ ਦਾ ਸੀਗਾ ਕਿ ਆਹ ਕੋਠੀ ਦੇ ਵਿੱਚੋਂ ਬਾਹਰ ਚੱਲ ਜਾਓ, ਇੱਕ ਪੁਰਾਣਾ ਕੋਈ ਘਰ ਹੈਗਾ ਕਿ ਤੁਸੀਂ ਉੱਥੇ ਚੱਲ ਜਾਓ। ਨਾ ਉਹਨਾਂ ਨੇ ਘਰ ਵਿੱਚ ਇੱਕ ਬੱਚੇ, ਛੋਟੇ ਬੱਚਿਆਂ ਦੇ ਖੇਡਣ ਤੇ ਨਾ ਪੌੜੀਆਂ ਨੂੰ ਇਹਨਾਂ ਨੇ ਰੇਲਿੰਗ ਲਾ ਦਿੱਤੀ ਅਜੇ ਤੱਕ, ਨਾ ਕੋਈ ਕੁਛ। ਇਹ ਕਿਸੇ ਪਾਸੇ ਨਾ ਗੱਲ ਮੁਕਾਂਦੀ ਸੀ, ਨਾ ਕੁਛ। ਇਹਦਾ ਇਹ ਕਹਿੰਦੀ ਵੀ ਘਰ ਦੇ ਵਿੱਚ ਬਸ ਮੇਰੀ ਚੱਲੇ, ਹੋਰ ਕੁਛ ਨਾ ਹੋਏ।
ਗੱਲ ਕੁਛ ਨਹੀਂ, ਫੋਨ ਰਾਤੀ ਆਇਆ ਬੇਟੇ ਨੂੰ, ਮੈਨੂੰ ਤਾਂ ਫੋਨ ਨਹੀਂ ਆਇਆ। ਆਮ ਸਮੇਂ ਹਾਲ ਚਾਲ ਕਦੀ ਪੁੱਛ ਲੈਂਦੀ ਤੇ ਮੈਂ ਕੱਲ੍ਹ ਵੀ, ਮੈਂ ਵੀ ਨਹੀਂ ਕੀਤਾ ਤੇ ਕੱਲ੍ਹ ਉਹਨਾਂ ਦੀ ਐਨੀਵਰਸਰੀ ਸੀ, ਮੈਨੂੰ ਪਤਾ ਹੀ ਨਹੀਂ। ਮੈਂ ਆਪਣੇ ਆਪ 'ਚ ਮਸਤ ਬੱਚਿਆਂ 'ਚ ਤੇ ਬਸ ਇਹਨਾਂ ਦਾ ਫੋਨ ਆਇਆ, "ਮੰਮੀ ਉੱਠ, ਮੈਂ ਸੋ ਜਾਂਦੀ ਹਾਂ ਜਲਦੀ, ਮੈਂ ਠੀਕ ਨਹੀਂ ਰਹਿੰਦੀ।" ਤੇ ਕਦੀ ਉਹਦਾ ਫੋਨ ਆਉਣਾ, "ਮੰਮੀ ਇੰਝ ਇੰਝ ਕਰ।" ਮੈਂ ਕੋਈ ਡਰ ਨਹੀਂ, ਆਪਣੇ 'ਚ ਬਹਿ ਕੇ ਤੁਸੀਂ ਗੱਲਬਾਤ ਕਰੋ, ਘਰਾਂ 'ਚ ਬੜਾ ਕੁਛ ਹੁੰਦਾ। ਇਹੀ ਸਮਝਾਉਣਾ ਘੜੀਆਂ, ਘਰਾਂ 'ਚ ਬੜਾ ਕੁਛ ਹੁੰਦਾ ਤੇ ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ, ਬੱਚੇ ਵੱਡੇ ਹੋਣ ਜਾਣਗੇ ਆਪੇ। ਤੂੰ ਵੀ ਸਕੂਲੇ ਅੱਗੇ ਵੀ ਲੱਗੀ ਦੀ ਟੀਚਰ, ਹੁਣ ਵੀ ਲੱਗ ਜਾਈਂ, ਆਪੇ ਟਾਈਮ ਪਾਸ ਹੋ ਜਾਏਗਾ ਤੇਰਾ, ਕੋਈ ਡਰ ਨਹੀਂ। ਆਪਣੇ ਚ ਉਹਨੇ ਮਸਤ ਰਹਿਣਾ ਕਰਨਾ। ਮੈਂ ਕਿਹਾ ਤੂੰ ਮਸਤ ਰਹਿਣਾ, ਮਸਤ ਰਹਿ, ਬੜੇ ਖੁਸ਼ੀ ਸੀ, ਕੋਈ ਉਹੋ ਜਿਹੀ ਗੱਲ ਨਹੀਂ। ਬੱਚਿਆਂ ਦੀ ਸਹੁੰ ਨਹੀਂ ਖਾਂਦੀ ਤੇ ਬੱਚੇ ਕੋਲ ਹੋਵੇ ਤੇ ਉਹ ਕੁੜੀ ਇਸ ਤਰ੍ਹਾਂ ਕਰ ਲਵੇ? ਕੁੜੀ ਦਾ ਇੰਨਾ ਹੌਸਲਾ ਹੀ, ਇਹੋ ਜਿਹਾ ਕੰਮ ਉਹ ਕਰ ਹੀ ਨਹੀਂ ਸਕਦੀ। ਦੇਖੋ, ਇੰਨੇ ਸਾਲ ਉਹਨੇ ਨੌਕਰੀ ਕੀਤੀ ਹੈ, ਕਦੀ ਉਹਨੂੰ ਮੈਂਟਲ ਬਣਾਉਂਦੇ ਪਏ ਤੇ ਕਦੀ ਕੁਛ ਕਰਦੇ ਕਹਿੰਦੇ ਪਏ ਆ। ਹੈਂ, ਇੰਨੇ ਸਾਰੇ ਸਕੂਲਾਂ 'ਚ ਉਹਨੇ ਕੀਤੀ ਹੈ ਨੌਕਰੀ, ਤੇ ਜੇ ਇਹੋ ਜਿਹੀ ਹੋਵੇ ਤੇ 4 ਸਾਲ ਕੱਢੇ ਉਹਨੇ, ਜਰਾ ਮਸਾਂ ਨੇ ਅਸੀਂ ਸਮਝਾ ਹਣਾ ਹਣਾ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ। ਹੈਂ, ਜਦੋਂ ਫੋਨ ਆਇਆ ਇੱਕਦਮ ਸਾਡਾ ਤਰਾਹ ਨਿਕਲ ਗਿਆ। ਕੱਲ੍ਹ ਉਹਦੀ ਐਨੀਵਰਸਰੀ ਤੇ ਇਹਨਾਂ ਨੇ ਕੀ ਕੀਤਾ? ਇਹ ਜੇਠ ਤੇ ਜਠਾਣੀ ਤੇ ਸੱਸ ਨੂੰ ਜੀਣ ਨਹੀਂ ਦਿੰਦੇ, ਜੀਣ ਨਹੀਂ ਦਿੰਦੇ। ਜੂੰ ਘਰ ਦੇ ਗਏ ਜੀਣ ਨਹੀਂ ਦਿੱਤਾ ਇਹਨੂੰ। ਆਹ ਸਮਝਾਉਂਦੇ ਰਹਿਣਾ, ਕਰਦੇ ਰਹਿਣਾ। ਇਹਨਾਂ ਨੇ ਹੀ ਰਲ ਕੇ ਕੀਤਾ ਜੋ। ਮੈਂ ਤਾਂ ਕਹਿੰਦੀ ਜਿਸ ਤਰ੍ਹਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਹੀ, ਭਾਵੇਂ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ ਬਸ।
ਅੱਜ ਇੱਕ ਕੰਪਲੇਂਟ ਅਸੀਂ ਆਈ ਹੈ ਸਾਡੇ ਕੋਲ ਅਮਿਤ ਮਹਾਜਨ ਵੱਲੋਂ, ਜਿਹਦੇ ਵਿੱਚ ਅਮਿਤ ਮਹਾਜਨ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਸਟਰ ਜਿਹੜੇ ਹੈਗੇ ਰੁਚਿਕਾ ਮਹਾਜਨ, ਉਹਨਾਂ ਨੇ ਆਪਣੇ ਸਹੁਰਾ ਪਰਿਵਾਰ ਤੋਂ ਤੰਗ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ ਤੇ ਜਿਹਦੇ ਬਾਅਦ ਆਪਾਂ ਤੁਰੰਤ ਕਾਰਵਾਈ ਕਰਦੇ ਉਹਨਾਂ ਦੇ ਸਹੁਰਾ ਪਰਿਵਾਰ ਤੇ FIR register ਕੀਤੀ ਹੈ ਤੇ ਜਿਹੜੀ ਰੁਚਿਕਾ ਮਹਾਜਨ ਦੀ ਜਿਹੜੀ ਬੋਡੀ ਨੂੰ, ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਪੋਸਟਮਾਰਟਮ ਰਿਪੋਰਟ ਹੋਣ ਤੋਂ ਬਾਅਦ ਜੋ ਅਗਲਾ ਸਟੈਪ ਹੋਏਗਾ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ। ਇਹ ਕੁੱਲ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ।
ਇੱਕ ਰੁਚਿਕਾ ਮਹਾਜਨ ਦੀ ਜੇਠ ਹੈ, ਇੱਕ ਜੇਠਾਣੀ ਹੈ ਤੇ ਇੱਕ ਉਹਨਾਂ ਦੀ ਸੱਸ ਹੈਗੇ।